ਹੁਣ ਹਾਸੋਹੀਣੀ ਗੱਲ ਇਹ ਹੈ ਕਿ ਜਿਹੜੀ ਗੱਲ ਇਹ ਇੱਥੇ ਕਿਸਾਨ ਕਰ ਰਹੇ ਆ, ਜਿਹੜੀ ਗੱਲ ਕਿਸਾਨ ਲੀਡਰ ਕਹਿ ਰਹੇ ਆ, ਉਹੀ ਤਰਕ ਭਾਰਤ ਦੀ ਸਟੇਟ ਜਾ ਕੇ ਅਬੂ ਧਾਬੀ ਚ ਦੇਊਗੀ, ਪਰ ਇੱਥੇ ਗੋਲੀਆਂ ਚਲਾਊਗੀ। ਜਿਹੜੀ ਰਾਜ ਕਰ ਰਹੀ ਧਿਰ ਆ, ਉਹ ਆਪਦੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਾਂ ਆਪਦੀ ਕਾਰਪੋਰੇਸ਼ਨਸ ਨੂੰ ਅਮੀਰ ਰੱਖਣ ਵਾਸਤੇ ਉਹ ਬਦਨੀਤ ਹੋਈ। ਸਭ ਤੋਂ ਚੈਲੰਜਿੰਗ ਟਾਈਮ ਆਊਗਾ ਅੰਦੋਲਨ ਦਾ ਜਾਂ ਚੁਣੌਤੀ ਭਰਾ ਟਾਈਮ ਆਊਗਾ, ਉਹ ਹੋਊਗਾ ਕਿ ਜਦੋਂ ਇੱਥੇ ਚੋਣ ਜਾਬਤਾ ਲੱਗੂਗਾ। ਸਮਾਂ ਐਸਾ ਹੈ ਜਦੋਂ ਲੋਕ ਸਭਾ ਦੀਆਂ ਚੋਣਾਂ, ਹਰ ਪਾਰਟੀ ਤੁਹਾਡੇ ਦਰਵਾਜ਼ੇ ਆਊਗੀ, ਹਰ ਪਾਰਟੀ ਤੁਹਾਡੇ ਪਿੰਡ 'ਚ ਆਊਗੀ। ਤੁਸੀਂ ਅਵੇਅਰ ਹੈਗੇ ਹੋ ਤਾਂ ਤੁਸੀਂ ਪਿੰਡ ਦੇ ਬਾਹਰ ਲਿਖ ਕੇ ਰੱਖ ਸਕਦੇ ਹੋ, ਇੱਕ ਪਰਚਾ ਬਣਾ ਸਕਦੇ ਹੋ ਜਿਹਦੇ 'ਚ ਇਹ ਕਹਿ ਸਕਦੇ ਹੋ ਕਿ ਭਾਈ ਆਹ ਸਾਈਨ ਮਾਰ, ਫਿਰ ਪਿੰਡ 'ਚ ਵੜਨ ਦੇਵਾਂਗੇ ਕਿ ਹਾਂ ਅਸੀਂ W T O ਦੀ ਨੀਤੀ ਨੂੰ ਅਪੋਜ਼ ਕਰਾਂਗੇ। ਕਿ ਫੂਡ ਦਾ ਪ੍ਰੋਸੈਸਡ ਫੂਡ ਬਣਾਉਂਦੇ ਆ, ਠੀਕ ਹੈ, ਪ੍ਰੋਸੈਸਡ ਫੂਡ ਤੋਂ ਪਿੱਛੇ ਪਿੱਛੇ ਜਾਣਾ ਚਾਹੁੰਦੇ ਆ ਤਾਂ ਕਿ ਅਲਟੀਮੇਟਲੀ ਉਹ ਫਾਰਮ ਦੇ ਉੱਤੇ ਕਬਜ਼ ਹੋ ਜਾਵੇ। ਆਸਟ੍ਰੇਲੀਆ 'ਚ ਹੋਣਾ ਸ਼ੁਰੂ ਹੋ ਗਿਆ। ਕੰਟਰੈਕਟ ਫਾਰਮਿੰਗ ਦੇ ਰਾਹੀਂ ਹੋ ਜਾਣ, ਲੀਜ਼ ਦੇ ਥਰੂ ਹੋ ਜਾਣ, ਸੈਲਫ ਪਰਚੇਸ ਕਰ ਜਾਣ। ਜਿਵੇਂ ਬਹੁਤ ਐਗਜ਼ਾਮਪਲਸ ਦਿੰਦੇ ਆ, ਅਮੂਲ ਐਂ ਕਰਦਾ, ਫਲਾਨਾ ਬਣਾ ਰਿਹਾ ਨਾ, ਅੱਜ ਕੱਲ੍ਹ ਇਹ ਵੀ ਘੁੰਮ ਰਹੀਆਂ ਗੱਲਾਂ। ਉਹ ਸਟਰਕਚਰਸ ਕਿਹਨੇ ਬਣਾਏ? ਉਹ ਸਰਕਾਰ ਨੇ ਬਣਾਏ ਨਾ। ਪੰਜਾਬ ਦਾ ਤਾਂ ਤੁਸੀਂ ਮਾਰਕਫੈਡ ਲਾਤੀ ਝੋਨੇ ਖਰੀਦਣ ਨੂੰ। ਫੋਰ ਐਗਜ਼ਾਮਪਲ ਤੁਸੀਂ ਨਿਰਮਾ ਸੁਣਿਆ ਨਾ, ਅੱਜ ਹੈ ਨਹੀਂ ਨਿਰਮਾ, ਖਤਮ। ਮਤਲਬ ਨਿਰਮਾ ਜਿਹੜਾ ਬਹੁਤ ਸਟਰੋਂਗਲੀ ਫਾਈਟ ਕੀਤਾ ਜੀ ਨੇ, ਉਹ ਵੀ ਅੱਜ ਖਤਮ ਕਰਤਾ ਉਹਨੇ।
ਕਿਸਾਨ ਅੱਜ W T O ਦੀ ਕਿਉਂ ਗੱਲ ਕਰ ਰਹੇ ਨੇ? W T O ਹੈ ਕੀ? ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਿਸਾਨਾਂ ਨੂੰ ਕਿਵੇਂ ਨੁਕਸਾਨ ਪਹੁੰਚਾ ਸਕਦੀ ਹੈ ਔਰ ਕਿਉਂ ਕਿਸਾਨ ਕਹਿ ਰਹੇ ਨੇ ਕਿ W T O ਦਾ ਅੱਜ ਪੁਤਲਾ ਫੂਕਿਆ ਜਾਵੇ? ਕਿਸਾਨੀ ਅੰਦੋਲਨ ਜੋ ਦੂਸਰਾ ਸ਼ੁਰੂ ਹੋ ਚੁੱਕਿਆ, ਇਸ ਦੇ ਉੱਤੇ ਅੱਜ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ AjayPalBrar ਹੋਣੀ ਮੌਜੂਦ ਨੇ, ਜੀਓਪੋਲਿਟਿਕਸ ਦੇ ਉੱਤੇ ਬਹੁਤ ਡੂੰਘੀ ਪਕੜ ਰੱਖਦੇ ਨੇ, ਗੱਲਬਾਤ ਕਰਦੇ ਹਾਂ। ਅੱਜ ਸ਼ੰਭੂ border ਦੇ ਉੱਤੇ ਪਹੁੰਚੇ ਹੋਏ ਨੇ, ਅਸੀਂ ਬਿਲਕੁਲ ਠੀਕ border ਦੇ ਉੱਤੇ ਹੀ ਖੜੇ ਹੋਏ ਹਾਂ। ਅੱਜ ਚਰਚਾ ਕਿਸਾਨਾਂ ਦੀ border ਦੇ ਉੱਤੇ ਖੜ ਕੇ AjayPalBrar ਉਹਨਾਂ ਨਾਲ ਕਰਾਂਗੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਭ ਤੋਂ ਪਹਿਲਾਂ ਤਾਂ ਜੋ ਅੱਜ ਕਿਸਾਨ W T O ਦੇ ਬਾਰੇ ਕਨਵੈਨਸ਼ਨਸ ਕਰ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਤੁਹਾਡੇ ਰਾਹੀਂ ਸਮਝਣਾ ਚਾਹਾਂਗੇ W T O ਹੈ ਕੀ ਹੈ, ਕਿਵੇਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਿਸਾਨਾਂ ਨੂੰ ਜੋ ਹੈ ਉਹ ਇੱਕ ਵੱਡਾ ਡੈਂਟ ਪਾ ਸਕਦੀ ਹੈ, ਵੱਡਾ ਨੁਕਸਾਨ ਪਹੁੰਚਾ ਸਕਦੀ
ਫਤਿਹ। ਥੋੜ੍ਹਾ ਜਿਹਾ ਨਾ ਆਪਾਂ ਨੂੰ ਇਹਦੇ ਪਾਸਟ 'ਚ ਜਾਣਾ ਪਊਗਾ ਕਿ ਦੂਜੀ ਜੰਗ ਖਤਮ ਹੋਣ ਤੋਂ ਬਾਅਦ ਦੁਨੀਆ ਦੇ ਤਕਰੀਬਨ ਦੋ ਧੁਰੇ ਬਣ ਗਏ। ਇੱਕ ਧੁਰਾ ਸੀਗਾ ਅਮਰੀਕਾ, ਹੈ ਨਾ, ਜਿਹੜਾ ਉਹਦੇ ਨਾਲ ਉਹਦੇ ਪੱਖੀ ਦੇਸ਼, ਤੇ ਇੱਕ ਧੁਰਾ ਰਹਿ ਜਾਂਦਾ ਰੂਸ ਦਾ, ਠੀਕ ਹੈ ਜੀ। ਰੂਸ ਜਿਹੜਾ ਸੀਗਾ ਉਹ ਕਮਿਊਨਿਸਟ ਆਈਡੀਓਲੋਜੀ ਲੈ ਕੇ ਚੱਲਦਾ ਸੀਗਾ, ਅਮਰੀਕਾ ਜਿਹੜਾ ਕੈਪੀਟਲਿਜ਼ਮ ਚੱਲਦਾ ਸੀ। ਪਰ ਮੋਟੇ ਤੌਰ ਤੇ ਦੋਨੇ ਸਾਮਰਾਜ ਹੀ ਸੀਗੇ, ਦੋਨੇ ਇੱਕ ਤਰ੍ਹਾਂ ਦੀ ਐਕਸਪੈਂਸ਼ਨਿਸਟ ਇੰਪਾਇਰਸ ਹੀ ਸੀਗੇ, ਠੀਕ ਹੈ। ਤਾਂ ਉਹਨਾਂ ਦਾ ਆਬਜੈਕਟਿਵ ਇੱਕੋ ਸੀ, ਮਤਲਬ ਆਈਡੀਓਲੋਜੀ ਚਾਹੇ ਡਿਫਰੈਂਟ ਨਾਲੋਂ ਚੱਲ ਰਹੇ ਸੀਗੇ। ਤੇ ਉਹਦੇ ਵਿੱਚ ਉਸ ਮੁਕਾਬਲੇ ਦੇ ਵਿੱਚ ਇੱਕ ਡਾਕਟਰਾਈਨ ਨਿਕਲੀ ਜਿਹਨੂੰ ਟਰੂਮੈਨ ਡਾਕਟਰਾਈਨ ਕਹਿੰਦੇ ਆ। ਤੇ ਉਹ ਟਰੂਮੈਨ ਡਾਕਟਰਾਈਨ ਇਹ ਸੀਗੀ ਕਿ ਅਸੀਂ ਇਹਨਾਂ ਨੂੰ ਕਿਵੇਂ ਨਾ ਕਿਵੇਂ ਠੱਲ ਪਾਉਣੀ ਆ, ਸੋ ਜਿੱਥੇ ਉਹਨਾਂ ਨੇ ਇਹ ਵੇਖਿਆ ਕਿ ਜਿਹੜੀ ਕਮਿਊਨਿਜ਼ਮ ਦੀ ਆਈਡੀਓਲੋਜੀ ਆ, ਜਿਹਦੇ ਤੇ ਰੂਸ ਪਿੱਗੀ ਰਾਈਡ ਕਰਦਾ ਆਪਦੇ, ਮਤਲਬ ਰੂਸ ਉਹਦੇ ਤੇ ਚੜ੍ਹ ਕੇ ਅਗਾਂਹ ਸਾਮਰਾਜ ਆਪਦਾ ਫੈਲਾਉਂਦਾ ਹੈ, ਹਾਂ, ਉਹ ਲੈਫਟ ਦੀ ਆਈਡੀਓਲੋਜੀ ਹੈ। ਤੇ ਲੈਫਟ ਦੀ ਆਈਡੀਓਲੋਜੀ ਉੱਥੇ ਫੈਲਦੀ ਆ ਜਿੱਥੇ ਭੁੱਖਮਰੀ ਜਾਂ ਗਰੀਬੀ ਜਾਂ ਐਕਸਪਲੋਇਟੇਸ਼ਨ ਹੋਵੇ, ਖਾਸ ਕਰਕੇ ਭੁੱਖਮਰੀ ਹੋਵੇ। ਤਾਂ ਉਹਨਾਂ ਨੇ ਇੱਕ ਪ੍ਰੋਗਰਾਮ ਚਲਾਇਆ, ਉਹਨੂੰ ਪਬਲਿਕ ਲੈਜਿਸਲੇਸ਼ਨ ਚਾਰ ਸੌ ਅੱਸੀ ਕਹਿੰਦੇ ਸੀ, ਜਿਹਦੇ ਤਹਿਤ ਉਹ ਇਹਨਾਂ ਮੁਲਕਾਂ ਨੂੰ ਕਣਕ ਦੇਣ ਲੱਗ ਗਏ। ਠੀਕ ਹੈ, ਭਾਰਤ ਉਸ ਟਾਈਮ ਬਹੁਤ ਅਕਾਲ ਪੈਂਦੇ ਸੀ, ਖਾਣੇ ਦੀ ਕਮੀ ਸੀ ਆਬਾਦੀ ਦੇ ਮੁਕਾਬਲੇ, ਤਾਂ ਭਾਰਤ ਨੂੰ ਉਹਦੇ 'ਚ ਆਪਣਾ ਸ਼ਿਪ ਟੂ ਮਾਊਥ ਇੱਕ ਕਣਕ ਹੁੰਦੀ ਸੀ, ਲਾਲ ਕਣਕ, ਮੈਕਸੀਕਨ ਕਹਿੰਦੇ ਹੁੰਦੇ ਸੀਗੇ, ਉਹ ਆਉਣ ਲੱਗ ਗਈ। ਉਹ ਜਦੋਂ ਆਉਂਦੀ ਰਹੀ ਤਾਂ ਹੌਲੀ ਹੌਲੀ ਉਹਨਾਂ ਨੇ ਅਗਲਾ ਸਟੈਪ ਲਿਆ ਉਹਦੇ ਵਿੱਚ। ਉਹਨਾਂ ਨੇ ਬ੍ਰਾਜ਼ੀਲ ਨੂੰ ਉਹਦੇ ਵਿੱਚ ਉਸ ਪ੍ਰੋਗਰਾਮ ਦੇ ਤਹਿਤ ਸੇਬਾਂ ਦੀ ਟੈਕਨੋਲੋਜੀ ਦਿੱਤੀ ਤੇ ਭਾਰਤ ਨੂੰ ਉਹਦੇ ਵਿੱਚ ਤਹਿਤ ਡਵਾਰਫ ਵੈਰਾਈਟੀਜ਼ ਜਿਹੜੀਆਂ ਵੀਟ ਦੀਆਂ, ਉਹਨਾਂ ਦੀ ਟੈਕਨੋਲੋਜੀ।
ਛੋਟੀ ਕਣਕ।
ਨਹੀਂ, ਪੌਦਾ ਛੋਟਾ ਹੋ ਜਾਂਦਾ, ਮਰਦਾ ਨਹੀਂ। ਮਤਲਬ ਪਹਿਲਾਂ ਕਣਕ ਲੰਬੀ ਹੁੰਦੀ ਸੀ, ਉਹ ਹੇ ਜ਼ਿਆਦਾ ਹੁੰਦਾ ਸੀਗਾ ਤੇ ਬਰਬਾਦ ਹੋ ਜਾਂਦੀ ਸੀ ਜਾਂ ਦਾਣਾ ਵੀ ਘੱਟ ਨਿਕਲਦਾ ਸੀ। ਹੁਣ ਉਹ ਫਸਲ ਦਾ ਕੱਦ ਛੋਟਾ ਹੋਣ ਲੱਗ ਗਿਆ, ਪਰ ਸਿੱਟਾ ਵੱਡਾ ਸੀਗਾ ਉਹਦਾ, ਤੇ ਤੂਫਾਨਾਂ ਤਫੂਨਾਂ 'ਚ ਵੀ ਨਹੀਂ ਲਿਫਦੀ ਸੀ, ਮਤਲਬ ਡਿੱਗਦੀ ਘੱਟ ਸੀ ਤੇ ਉਹਦੀ ਗ੍ਰੇਨ ਵੀ ਜ਼ਿਆਦਾ ਹੁੰਦਾ ਸੀਗਾ ਉਹਨੇ। ਤੇ ਦੂਸਰੀ ਉਹਨਾਂ ਨੇ ਫਰਟੀਲਾਈਜ਼ਰ ਦਿੱਤੀ, ਫਰਟੀਲਾਈਜ਼ਰਸ, ਚੰਗੇ ਸੀਡਸ ਜਾਂ ਕਹਿ ਦੋ ਵੀ ਇਸ ਆਪਣਾ ਡਵਾਰਫ ਵੈਰਾਈਟੀ ਸੀਡਸ ਪਲੱਸ ਟਰੈਕਟਰਸ ਦੀ ਜੋ ਟੈਕਨੋਲੋਜੀ ਆਈ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਕ ਇੱਕ ਤਰ੍ਹਾਂ ਕੁਛ ਖਿੱਤੇ 'ਚ ਇੱਕ ਜਿਹਨੂੰ ਆਪਾਂ ਹਰਾ ਇਨਕਲਾਬ ਕਹਿੰਦੇ ਹਾਂ, ਉਹ ਲੈ ਆਂਦਾ। ਹਰੇ ਇਨਕਲਾਬ ਨਾਲ ਇੱਕ ਤਰ੍ਹਾਂ ਇਹ ਕਹਿ ਲਓ ਵੀ ਟੋਟਲੀ ਕਮਿਊਨਿਸਟ ਹੋਣ ਤੋਂ ਇਹ ਦੇਸ਼ ਬਚ ਗਏ। ਪਾਕਿਸਤਾਨ ਨੂੰ ਵੀ ਠੱਲ ਪੈ ਗਈ। ਜੇ ਤੁਸੀਂ ਫਿਫਟੀਜ਼ 'ਚ ਵੇਖੋ ਤਾਂ ਪਾਕਿਸਤਾਨ 'ਚ ਬਹੁਤ ਲੈਫਟ ਦੀਆਂ ਮੂਵਮੈਂਟ ਸੀਗੀਆਂ। ਭਾਰਤ 'ਚ ਵੀ ਲੈਫਟ ਹੌਲੀ ਹੌਲੀ ਕਮਜ਼ੋਰ ਹੋਣਾ ਸ਼ੁਰੂ ਹੋ ਗਿਆ ਤੇ ਉਹਨਾਂ ਨੇ ਉਹ ਠੱਲ ਪਾਤੀ। ਪਰ ਜਦੋਂ ਤੱਕ ਨੜਿੰਨਵੇਂ ਨੱਬੇ ਆਇਆ ਤਾਂ ਰੂਸ ਢਹਿ ਢੇਰੀ ਹੋ ਗਿਆ, ਜਿਹੜਾ ਸੋਵੀਅਤ ਰਸ਼ੀਆ ਸੀ, ਠੀਕ ਹੈ, ਉਹ ਢਹਿ ਢੇਰੀ ਹੋ ਗਿਆ, ਉਹ ਉਹਦਾ ਉਹਨਾਂ ਦਾ ਇੰਪਾਇਰ ਖਿੱਲਰ ਗਿਆ ਤਾਂ ਉਹ ਸਿਕੜ ਗਏ। ਹੁਣ ਨੱਬੇ ਦੇ ਵਿੱਚ ਜਿਹੜਾ ਧੁਰਾ ਹੈ ਦੁਨੀਆ ਦਾ, ਉਹ ਇੱਕੋ ਰਹਿ ਗਿਆ, ਅਮਰੀਕਾ, ਠੀਕ ਹੈ। ਇੱਥੋਂ ਤੱਕ ਕਿ ਫੁਕੂਯਾਮਾ ਨੇ ਇੱਕ ਕਿਤਾਬ ਲਿਖੀ ਐਂਡ ਆਫ ਹਿਸਟਰੀ, ਕਿ ਵੀ ਹੁਣ ਲਿਬਰਲ ਡੈਮੋਕ੍ਰੇਸੀਜ਼ ਹੀ ਚੱਲਣਗੀਆਂ ਅੱਗੇ। ਤਾਂ ਅਮਰੀਕਾ ਨੇ ਜਿਹੜਾ ਉਹ ਤੁਹਾਨੂੰ ਗਰਾਊਂਡ ਦਿੱਤਾ ਸੀ ਪਹਿਲਾਂ ਫੂਡ ਦੇ ਵਿੱਚ, ਕਿਉਂਕਿ ਉਹਨਾਂ ਕੋਲ ਤਾਂ ਐਕਸੈਸ ਫੂਡ ਪ੍ਰੋਡਿਊਸ ਹੁੰਦਾ, ਉਹ ਤਾਂ ਵੇਚਣਾ ਚਾਹੁੰਦੇ ਸੀ ਇੱਥੇ, ਪਰ ਉਹਨਾਂ ਨੇ ਤੁਹਾਨੂੰ ਪੂਰਾ ਕੀਤਾ ਉਹਦੇ ਵਿੱਚ, ਤਾਂ ਤੁਹਾਨੂੰ ਜਿਹੜਾ ਉਹ ਦਿੱਤਾ ਸੀ ਉਹ ਵਾਪਸ ਖੋਹਣਾ ਸੀ ਉਹਨੇ ਉਹ ਫਾਇਦਾ, ਕਿ ਅਸੀਂ ਆਪਦੀ ਲੜਾਈ ਲੜ ਲਈ, ਹੁਣ ਅਸੀਂ ਵਾਪਸ ਕਮਾਈ ਲਾਈਏ।
ਅਸੀਂ ਉਹ ਕਮਿਊਨਿਸਟ ਜਿਹੜੀ ਸੋਚ ਹੈ ਉਹ ਢਾਹ ਲਿਆ।
ਉਹਨਾਂ ਨੂੰ ਢਾਹ ਲਿਆ ਸੀ, ਢਾਹ ਲਿਆ। ਹੁਣ ਸਾਡੀ ਆਪਦੀ ਸਾਮਰਾਜੀ ਜਿਹੜੀ ਤਾਕਤ ਉਹ ਫੈਲਣੀ ਸ਼ੁਰੂ ਹੋਵੇ।
ਹਾਂ,
ਉਹਨਾਂ ਦੀ ਸਾਮਰਾਜੀ ਤਾਕਤ ਦਾ ਜਿਹੜਾ ਤਰੀਕਾਕਾਰ ਹੈਗਾ, ਉਹ ਪੁਰਾਣਾ ਰੋਮਨ ਜਾਂ ਇੰਗਲੈਂਡ ਵਾਲਾ ਨਹੀਂਗਾ ਕਿ ਵੀ ਉੱਥੇ ਆਪਦੇ ਅਫਸਰ ਲਾਉਣ। ਉਹਨਾਂ ਦੇ ਤਿੰਨ ਚਾਰ ਅਦਾਰੇ ਆ ਜਿਹਦੇ ਥਰੂ ਉਹ ਫੈਲਾਉਂਦੇ ਆ, Monetary Fund I M F, World Bank ਜਿਹੜਾ ਲੋਨ ਦੇ ਕੇ ਕਰਜ਼ਾਈ ਕਰਕੇ ਤੁਹਾਨੂੰ ਡਿਵੈਲਪਮੈਂਟ ਦਾ ਲਿਆਉਂਦਾ ਹੈ, W T O ਇੱਕ ਉਹਦਾ ਇੰਸਟਰੂਮੈਂਟ ਸੀਗਾ ਜਾਂ ਇੱਕ ਟੂਲ ਸੀਗਾ ਜਾਂ ਇੱਕ ਹਥਿਆਰ ਸੀਗਾ ਜਿਹਦੇ ਥਰੂ ਫੈਲਦੇ ਆ, ਤੇ ਕਾਰਪੋਰੇਸ਼ਨਸ ਆ ਕੇ ਤੁਹਾਡੇ ਇੱਥੇ ਫੈਲਦੀਆਂ, ਕਿਉਂਕਿ ਅਲਟੀਮੇਟਲੀ ਤਾਂ ਦੇਖੋ ਸਾਮਰਾਜ ਦਾ ਆਬਜੈਕਟਿਵ ਕੀ ਹੁੰਦਾ ਕਿ ਦੂਜੇ ਜਗ੍ਹਾ ਦੇ ਵਸੀਲੇ ਇਕੱਠੇ ਕਰਕੇ ਆਪਾਂ ਇੱਕ ਜਗ੍ਹਾ ਲੈ ਜਾਈਏ ਆਪਦੇ ਦੇਸ਼ 'ਚ। ਇਹਦਾ ਨਾ ਬਹੁਤ ਸੋਹਣਾ ਇੱਕ ਐਗਜ਼ਾਮਪਲ ਆ, ਜਿਹੜਾ ਇੰਡੀਆ ਹਾਊਸ ਹੈਗਾ ਬ੍ਰਿਟੇਨ ਦੇ ਵਿੱਚ, ਲੰਡਨ ਦੇ ਵਿੱਚ, ਜਿੱਥੇ ਜਿੱਥੋਂ ਹਿੰਦੁਸਤਾਨ ਦਾ ਸਾਮਰਾਜ ਚੱਲਦਾ ਹੁੰਦਾ ਸੀ, ਉਹਦੇ ਵਿੱਚ ਨਾ ਇੱਕ ਤਸਵੀਰ ਲੱਗੀ ਵੀ ਆ ਕੁਈਨ ਵਿਕਟੋਰੀਆ ਦੀ ਜਾਂ ਕਹਿ ਦੋ ਮਦਰ ਇੰਗਲੈਂਡ ਦੀ। ਉਹਦੇ ਵਿੱਚ ਅੱਡ ਅੱਡ ਨਿਆਮਤਾਂ ਦੁਨੀਆ ਦੀਆਂ ਨਾ, ਅਫਰੀਕਾ ਦੇ ਕੁਝ ਪੇਸ਼ ਕਰ ਰਿਹਾ ਉਹਨੂੰ, ਕੋਈ ਕੁਝ ਪੇਸ਼ ਕਰ ਰਿਹਾ। ਉਹ ਵਿਖਾਇਆ ਕਿ ਵੀ ਸਾਰਾ ਕੁਝ ਅਸੀਂ ਦੁਨੀਆ ਦੀਆਂ ਬੈਸਟ ਚੀਜ਼ਾਂ ਜਿਹੜੀਆਂ ਲਗਜ਼ਰੀਜ਼ ਆ, ਜਾਂ ਸਭ ਤੋਂ ਸੋਹਣੀਆਂ ਸਮਾਨ ਹੈਗੇ ਆ ਜਾਂ ਵਸੀਲੇ ਆ, ਉਹ ਸਾਰੇ ਅਸੀਂ ਇੰਗਲੈਂਡ 'ਚ ਇਕੱਠੇ ਕਰ ਰਹੇ ਹਾਂ। ਸੋ ਹੁਣ ਉਹ ਧੁਰਾ ਅਮਰੀਕਾ ਬਣ ਗਿਆ ਤਾਂ ਉਹਨੇ ਉਹ ਇਕੱਠਾ ਕਰਨਾ ਸੀ ਸਾਰਾ ਉੱਥੇ। ਸੋ ਉਹਦਾ ਇੱਕ ਉਹਨਾਂ ਨੇ ਇੰਸਟਰੂਮੈਂਟ ਤਿਆਰ ਕੀਤਾ ਜਿਹਨੂੰ ਉਹਨਾਂ ਨੇ ਕਿਹਾ W T O, W T O ਦਾ ਸਮਝੌਤਾ।
ਬਹੁਤ ਸਾਰੇ ਹੁਣ ਕਿਸਾਨ ਇਹ ਸੋਚਣਗੇ ਕਿ W T O ਨੇ ਤਾਂ ਇੰਡਸਟਰੀਜ਼ ਨੂੰ ਟੇਕ ਓਵਰ ਕੀਤਾ, W T O ਨੇ ਮੈਡੀਸਿਨਸ ਦੇ ਉੱਤੇ ਕਬਜ਼ਾ ਕੀਤਾ। ਕਿਸਾਨੀ ਦੇ ਵਿੱਚ, ਫਾਰਮਿੰਗ ਦੇ ਵਿੱਚ W T O ਕਿਵੇਂ ਦਾ ਰੋਲ ਨਿਭਾ ਰਹੀ ਹੈ? ਕਿਵੇਂ W T O farming ਦੇ ਵਿੱਚ ਨਿਰਭਰ ਕਰ ਰਹੀ ਹੈ?
ਦੇਖੋ, W T O ਦੇ ਜਿਹੜੇ ਸਿਗਨੇਟਰੀਜ਼ ਆ ਉਹ ਤਕਰੀਬਨ ਇੱਕ ਸੌ ਪੰਜਾਹ ਮੁਲਕ ਆ, ਜਿਹਦੇ ਚੋਂ ਸੌ ਤੋਂ ਵੱਧ ਮੁਲਕ ਜਿਹੜੇ ਉਹ ਗਰੀਬ ਮੁਲਕ ਆ, ਤੇ ਜਿਹੜੇ ਫੂਡ ਐਕਸਪੋਰਟਿੰਗ ਮੁਲਕ ਹੈਗੇ ਆ ਆਸਟ੍ਰੇਲੀਆ, ਕੈਨੇਡਾ, ਬ੍ਰਾਜ਼ੀਲ, ਹਨਾ, ਇਹਨੂੰ ਕੈਰਨ ਗਰੁੱਪ ਕਹਿੰਦੇ, ਉਨੇ ਇੱਕ ਮੁਲਕ ਹੈਗੇ ਆ, ਇਹ ਐਕਸਪੋਰਟ ਕਰ।
ਇਸ ਕੈਨੇਡਾ ਵੀ ਆਉਂਦਾ
ਹਾਂ, ਕੈਨੇਡਾ ਵੀ ਆਉਂਦਾ, ਠੀਕ ਹੈ ਜੀ। ਤੇ ਉਹਦੇ ਵਿੱਚ ਕੀ ਆ ਕਿ ਮੁੱਖ ਗੱਲ ਇਹ ਆ ਕਿ ਪਹਿਲਾਂ ਇੰਡਸਟਰੀ ਦੇ ਵਿੱਚ ਛੋਟੀ ਇੰਡਸਟਰੀ ਨੂੰ ਇਸ ਕਰਕੇ ਮਾਰ ਪਈ, ਉਹ ਖਤਮ ਹੋ ਗਈ, ਆਪਣੇ ਸਾਹਮਣੇ ਖਤਮ ਹੋਈ, ਠੀਕ ਹੈ ਜੀ। ਅੱਜ ਸਮਾਲ ਸਕੇਲ ਇੰਡਸਟਰੀ ਸਰਵਾਈਵ ਕਰਨੀ ਬਹੁਤ ਮੁਸ਼ਕਲ ਹੋ ਗਈ, ਜਾਂ ਤਾਂ ਵੈਂਡਰ ਆ ਕਿਸੇ ਦੀ ਤੇ ਜਾਂ ਉਹ ਹੈਗੀ, ਪਰ ਉਹ ਉਸ ਨਾਂ ਦਾ ਪ੍ਰੋਡਕਟ ਨਹੀਂ ਹੁੰਦਾ। ਫੋਰ ਐਗਜ਼ਾਮਪਲ ਤੁਸੀਂ ਨਿਰਮਾ ਸੁਣਿਆ ਨਾ, ਅੱਜ ਹੈ ਨਹੀਂ ਨਿਰਮਾ, ਖਤਮ। ਮਤਲਬ ਨਿਰਮਾ ਜਿਹੜਾ ਬਹੁਤ ਸਟਰੋਂਗਲੀ ਫਾਈਟ ਕੀਤਾ ਜੀ ਨੇ, ਉਹ ਵੀ ਅੱਜ ਖਤਮ ਕਰਤਾ ਉਹਨੇ, ਹਨਾ। ਇਸ ਤਰੀਕੇ ਨਾਲ ਤੁਹਾਡੇ ਪੈਪ ਆਪਣਾ ਕੈਂਪਾ ਕੋਲਾ ਖਤਮ ਹੋਏ, ਹੋਰ ਖਤਮ ਹੋਏ, ਮਤਲਬ ਪਹਿਲਾਂ ਹੀ ਗੋਡੇ ਟੇਕ ਗਏ, ਕੋਈ ਬਾਅਦ ਚ ਲੜਦਾ ਖਤਮ ਹੋ ਗਿਆ, ਹਨਾ। ਤਾਂ ਹੌਲੀ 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 ਉਹ ਖਤਮ ਹੁੰਦੇ ਗਏ। ਤਾਂ ਇਹ ਹੁਣ ਇਹ ਖਤਮ ਕਰਨ ਤੋਂ ਬਾਅਦ ਉਹਨੇ
ਬਿਗ ਕੰਗਲੋਮਰੇਟ ਜਿਹੜੀ ਸੀਗੀਆਂ ਕੰਪਨੀ,
ਉਹ ਲੈਂਡ ਕਬਜ਼ਾ ਕਰਦੀ ਗਈ। ਉਹ ਕਿਵੇਂ ਕਬਜ਼ਾ ਕਰਦੀ ਆ? ਉਹ ਨਾ ਵਰਟੀਕਲ ਇੰਟੈਗ੍ਰੇਸ਼ਨ ਤੇ ਹੌਰੀਜ਼ੌਂਟਲ ਇੰਟੈਗ੍ਰੇਸ਼ਨ ਬਿਜ਼ਨਸ 'ਚ ਕਰਦੀ ਹੈ। ਵਰਟੀਕਲ ਇੰਟੈਗ੍ਰੇਸ਼ਨ ਇਹ ਹੁੰਦੀ ਹੈ ਕਿ ਜੇ ਮੈਂ ਸਮਝੋ ਕਾਰ ਬਣਾਉਣਾ ਹੈ, ਹੈਂ, ਹੁਣ ਮੈਂ ਕਾਰਾਂ ਤੋਂ ਪਿੱਛੇ ਪਾਰਟਸ ਤੇ ਆ ਜਾਊਂਗਾ, ਹੈ ਇੰਪੋਰਟੈਂਟ ਪਾਰਟਸ ਤੇ, ਪਾਰਟਸ ਤੋਂ ਮੈਂ ਪਿੱਛੇ ਜਾਂਦਾ ਰਹੂੰਗਾ ਕਿ ਵੀ ਮੇਰੇ ਕੋਲੇ ਮਿਲਜ਼ ਆਇਰਨ ਦੇ ਉੱਤੇ ਮੈਂ ਕਬਜ਼ਾ ਕਰ ਜਾਂ ਕਿਸ ਹਿਸਾਬ ਨਾਲ, ਔਰ ਤੇ ਉਦੋਂ ਸਟੀਲ ਬਣ ਜੇ। ਸੋ ਸਾਰੀ ਚੀਜ਼ ਤੇ ਕਾਬਜ ਹੁੰਦੇ ਆ। ਹੁਣ ਇਸੇ ਤਰ੍ਹਾਂ ਉਹ ਫੂਡ 'ਚ ਹੋਣਾ ਚਾਹੁੰਦੇ ਆ ਕਿ ਫੂਡ ਦਾ ਪ੍ਰੋਸੈਸਡ ਫੂਡ ਬਣਾਉਂਦੇ ਆ, ਠੀਕ ਹੈ, ਪ੍ਰੋਸੈਸਡ ਫੂਡ ਤੋਂ ਪਿੱਛੇ ਪਿੱਛੇ ਜਾਣਾ ਚਾਹੁੰਦੇ ਆ ਤਾਂ ਕਿ ਅਲਟੀਮੇਟਲੀ ਉਹ ਫਾਰਮ ਦੇ ਉੱਤੇ ਕਾਬਜ ਹੋ ਜਾਣ। ਆਸਟ੍ਰੇਲੀਆ 'ਚ ਹੋਣਾ ਸ਼ੁਰੂ ਹੋ ਗਿਆ।
ਜਿਸ ਨੂੰ ਆਪਾਂ ਕੰਟਰੈਕਟ ਫਾਰਮਿੰਗ ਵੀ ਕਹਿੰਦੇ ਹਾਂ,
ਕੰਟਰੈਕਟ ਫਾਰਮਿੰਗ ਦੇ ਰਾਹੀਂ ਹੋ ਜਾਣ, ਲੀਜ਼ ਦੇ ਥਰੂ ਹੋ ਜਾਣ, ਸੈਲਫ ਪਰਚੇਜ਼ ਕਰ ਜਾਣ। ਸੈਲਫ ਪਰਚੇਜ਼ ਉਹ ਲਾਸਟ ਰਿਜ਼ੋਰਟ ਰੱਖਦੇ ਆ because ਉਹ 'ਚ ਕੈਪੀਟਲ ਬਹੁਤ ਜ਼ਿਆਦਾ ਲੱਗ ਜਾਂਦਾ।
ਕਿ ਉਹਨਾਂ ਦੀ ਨਜ਼ਰ ਪੰਜਾਬ ਤੇ ਵੀ ਹੈ, ਕਿਉਂਕਿ ਸਭ ਤੋਂ ਉਪਜਾਊ ਔਰ ਸਭ ਤੋਂ ਜੇ ਆਪਾਂ ਕਲਾਈਮੈਟਿਕ ਕੰਡੀਸ਼ਨਸ ਦੀ ਗੱਲ ਕਰੀਏ ਜਾਂ ਭਾਰਤ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਬਿਹਤਰ ਤਾਂ ਇਸ ਵਾਸਤੇ ਭਾਰਤ ਹੀ ਹੈ।
ਨਹੀਂ, ਭਾਰਤ ਦੇ ਵਿੱਚ ਬਹੁਤ ਏਰੀਆਜ਼ ਆ ਜਿਹੜੇ ਉਪਜਾਊ ਆ, ਬਟ ਪੰਜਾਬ ਉਹਨਾਂ 'ਚ, ਪੰਜਾਬ ਤੇ ਮੌਜੂਦਾ haryana ਤੇ ਵੈਸਟਰਨ ਯੂਪੀ ਉਹ 'ਚ ਐਕਸੈਪਸ਼ਨਲੀ ਅੱਗੇ ਆ। ਉਹਦੇ ਦੋ ਤਿੰਨ ਕਾਰਨ ਆ। ਇੱਕ ਤਾਂ ਇਹ ਕਿ ਧਰਤੀ ਨੂੰ ਐਡਵਾਂਟੇਜ ਹੈਗਾ ਕਿ ਇੱਥੇ ਰਿਵਰ ਫਲੋਜ਼ ਬਹੁਤ ਹੈਗੇ ਜੇ, ਨੈਚੁਰਲ ਫਲੋ ਹੈਗਾ। ਦੂਸਰਾ ਗੱਲ ਆ ਕਿ ਇੱਥੇ ਜਿਹੜਾ ਹਿਊਮਨ ਕੈਪੀਟਲ ਆ, ਜਿਹੜੇ ਇਨਸਾਨ ਆ, ਹਨਾ, ਉਹ ਬਹੁਤ ਪ੍ਰੋਡਕਟਿਵ ਆ। ਦੇਖੋ, ਜਿੱਥੇ ਵੀ ਪੰਜਾਬੀ farmer ਗਿਆ, ਉਹਨੇ ਧਰਤੀ ਦਾ ਰੰਗ ਰੂਪ ਹੀ ਬਦਲਤਾ ਹੈ, ਠੀਕ ਹੈ ਨਾ। ਤਾਂ ਉਹ ਉਹ ਚੀਜ਼ ਦੋ ਚੀਜ਼ਾਂ ਨੂੰ ਐਕਸਪਲੋਇਟ ਕਰਨਾ ਚਾਹੁੰਦੇ ਆ ਤੁਹਾਡਿਆਂ ਨੂੰ ਉਹ, ਪਰ ਉਹ ਕਰਨਾ ਚਾਹੁੰਦੇ ਆ ਤੁਹਾਡੇ ਨਾਲ ਬਸਤੀਵਾਦੀ ਤਰੀਕੇ ਨਾਲ ਕਿ ਵੀ ਉਹ ਫਾਇਦਾ ਉਹ ਚੱਕਣਾ ਨਾ, ਤੁਸੀਂ ਵੇਜ ਰੇਟ ਤੇ ਰਹਿ ਜਾਓ। ਤਾਂ ਉਹ ਇਹ ਜਿਹੜਾ ਹੈਗਾ W T O, ਇਹ ਉਹਦੇ ਵਿੱਚ ਆਪਣੇ ਤੇ ਹਮਲਾਵਰ ਹੁੰਦਾ। ਹਮਲਾਵਰ ਐਂ ਹੁੰਦਾ ਕਿ ਉਹ ਕਹਿੰਦੇ ਵੀ ਤੁਸੀਂ ਇਹ ਤੋਂ ਡਿਊਟੀਆਂ ਖਤਮ ਕਰ ਦਿਓ, ਕੋਈ ਵੀ ਕੰਟਰੀ ਐਕਸਪੋਰਟ ਕਰ ਸਕਦੀ ਹੋਵੇ ਇੰਡੀਆ 'ਚ ਆਪਦਾ ਫੂਡ ਤੇ ਵਾਪਸ ਲਿਜਾ ਸਕਦੀ ਹੋਵੇ, ਇੱਥੋਂ ਉਹ ਐਕਸਪੋਰਟ ਕਰ ਸਕਦੇ ਹੋ। ਇੱਥੋਂ ਐਕਸਪੋਰਟ ਹੋਣਾ ਕੁਛ ਨਹੀਂ। ਜੇ ਬਾਹਰੋਂ ਕਣਕ ਆਉਣ ਲੱਗ ਜਾਂਦੀ ਆ ਜਾਂ ਕੋਈ ਹੋਰ ਸਮਾਨ ਆਉਣ ਲੱਗ ਜਾਂਦਾ ਤੇ ਜਾਣ ਕੇ ਵੀ ਉਹ ਕੁਛ ਸਾਲ ਰੇਟ ਡੇਗ ਦਿੰਦੇ ਆ, ਤੇ ਉਦੋਂ ਐਮਐਸਪੀ ਦੀ ਸਪੋਰਟ ਆਪਾਂ ਨੂੰ ਨਹੀਂ ਮਿਲਦੀ ਤਾਂ ਆਪਣਾ farmer ਤਬਾਹ ਹੋ ਜਾਂਦਾ।
W T O ਇਹ ਕਿਉਂ ਗੱਲ ਕਹਿ ਰਿਹਾ ਕਿ ਸਰਕਾਰ, ਜੋ ਭਾਰਤ ਦੀ ਸਰਕਾਰ ਹੈ, ਉਹ ਕਿਸਾਨਾਂ ਨੂੰ ਸਬਸਿਡੀ ਦੇਣਾ ਹੀ ਬੰਦ ਕਰ ਲਏ, ਆਪਣੇ ਪੈਰ ਸਬਸਿਡੀ ਤੋਂ ਪਿੱਛੇ ਕਿਉਂ ਖਿੱਚ ਲਵੇ?
ਵੇਖੋ, ਉਹਨਾਂ ਨੇ ਸਬਸਿਡੀ ਹੋਰ ਤਰ੍ਹਾਂ ਡਿਫਾਈਨ ਕਰਦੇ ਆ, ਜਿਹੜੀ ਕਿ ਅਮੀਰ ਮੁਲਕਾਂ ਦੇ ਕੰਮ ਦੀ ਸਬਸਿਡੀ ਆ। ਉਹਨਾਂ ਨੇ ਸਬਸਿਡੀ ਨੂੰ ਦੋ ਤਿੰਨ ਰੰਗਾਂ 'ਚ ਤਰੀਕਿਆਂ ਨਾਲ ਕੀਤਾ ਹੋਇਆ। ਇੱਕ ਰੈੱਡ ਬਾਕਸ ਆ, ਆਪ ਉਹ ਦੋ ਬਾਕਸ ਹੈਗੇ, ਇੱਕ ਐਂਬਰ ਬਾਕਸ ਆ, ਜਿਵੇਂ ਟ੍ਰੈਫਿਕ ਲਾਈਟ ਦੀ ਯੈਲੋ ਜਿਹਨੂੰ ਆਪਾਂ ਕਹਿੰਦੇ ਆ, ਉਹ ਹੈਗਾ, ਤੇ ਇੱਕ ਹੈਗਾ ਗ੍ਰੀਨ। ਗ੍ਰੀਨ ਸਬਸਿਡੀ ਉਹ ਇਹ ਕਹਿੰਦੇ ਆ ਕਿ ਵੀ ਜਿਹਦੇ ਵਿੱਚ ਤੁਸੀਂ ਡਾਇਰੈਕਟਲੀ farmer ਨੂੰ ਤਨਖਾਹ ਦੇ ਸਕਦੇ ਹੋ, ਡਾਇਰੈਕਟਲੀ farmer ਨੂੰ ਤੁਸੀਂ ਉਹ ਇੰਸ਼ੋਰੈਂਸ ਕਰ ਸਕਦੇ ਹੋ ਉਹਦੀ, ਹੈ ਨਾ, ਉਹਨੂੰ ਹੈਲਥ ਕੇਅਰ ਦੇ ਸਕਦੇ ਹੋ। ਇਹ ਤੁਸੀਂ ਦੇ ਸਕਦੇ ਹੋ ਕਿਉਂਕਿ ਇਹ ਅਸੀਂ ਦੇ ਸਕਦੇ ਹਾਂ, ਗੱਲ ਮੋਟੀ ਇਹ ਆ, ਹੈ ਨਾ। ਪਰ ਤੁਸੀਂ ਉਹਨੂੰ ਐਮਐਸਪੀ ਨਹੀਂ ਦੇ ਸਕਦੇ। ਹੁਣ ਇਹ ਕਿੱਡੀ ਹਾਸੋਹੀਣੀ ਗੱਲ ਆ, ਜੇ ਐਮਐਸਪੀ ਮਿਲਦੀ ਆ ਤਾਂ ਉਹ ਤਾਂ ਕੰਮ ਦੀ ਮਿਹਨਤ ਹੀ ਮਿਲਦੀ ਆ ਨਾ। ਜੋ ਵੱਧ ਪ੍ਰੋਡਿਊਸ ਕਰੂਗਾ, ਜਿਹੜਾ ਜ਼ਿਆਦਾ ਮਿਹਨਤ ਕਰੂਗਾ, ਉਹਨੂੰ ਜ਼ਿਆਦਾ ਪੈਸਾ ਮਿਲੂ, ਜਿਹੜਾ ਘੱਟ ਕਰੂਗਾ ਘੱਟ ਕਰ ਦੂ। ਪਰ ਉਹ ਹਟਾਉਣਾ ਚਾਹੁੰਦੇ ਤੁਹਾਨੂੰ ਇਸ ਤੋਂ। ਸੋ
ਇਹ ਅਜਿਹਾ ਕੋਈ ਮੁਲਕ ਹੈ ਜਿਸ ਨੇ ਹਟਾਇਆ, ਜਿਹੜਾ ਸਬਸਿਡੀ ਤੋਂ ਬਾਹਰ ਆਇਆ ਹੋਵੇ?
ਸਬਸਿਡੀ ਤੋਂ ਬਹੁਤ ਮੁਲਕ ਬਾਹਰ ਆਏ ਆ ਜੀ, ਸਬਸਿਡੀ ਚੋਂ ਬੜੇ ਮੁਲਕ ਬਾਹਰ ਆਏ ਆ ਤੇ ਬਹੁਤ ਡਿਜ਼ਾਸਟਰਸ ਉਹਦੇ ਤੇ ਅਸਰ ਹੋਏ ਆ ਉਹਨਾਂ ਦੇ।
ਜਿਸ ਤਰੀਕੇ ਨਾਲ ਹੁਣ ਇਸ ਵੇਲੇ protest ਚੱਲ ਵੀ ਰਿਹਾ ਹੈ, ਜੇ ਆਪਾਂ ਗੱਲ ਕਰੀਏ ਫਰਾਂਸ ਦੇ ਵਿੱਚ, ਤਾਂ ਕੀ ਉਹ ਸਬਸਿਡੀ ਤੋਂ ਬਾਹਰ ਆ ਕੇ ਹੀ ਉਹਦਾ ਅਸਰ ਉੱਥੇ?
ਨਹੀਂ, ਫਰਾਂਸ 'ਚ ਹਲੇ ਤਕਰੀਬਨ ਆਪਣੀ ਵਾਲੀ ਹਾਲਤ ਆ। ਫਰਾਂਸ ਲਾਰਜਲੀ ਸੋਸ਼ਲਿਸਟ ਮੁਲਕ ਹੈਗਾ ਤੇ ਉਹਨਾਂ ਦੇ ਇਸ਼ੂਜ਼ ਵੇਖੋ, ਹਰ ਖਿੱਤੇ ਦੇ ਨਾ ਡਿਫਰੈਂਟ ਇਸ਼ੂਜ਼ ਹੈਗੇ ਆ। ਫੋਰ ਐਗਜ਼ਾਮਪਲ, ਆਪਣੀ ਇਸ਼ੂ ਹੈਗਾ ਰੋਟੀ, ਆਪਣੀ ਆਬਾਦੀ ਬਹੁਤ ਵੱਡੀ ਆ, ਉਹਨਾਂ ਨੂੰ ਇਹ ਆਪਾਂ ਮਾਰਕੀਟ ਦੇ ਤੌਰ ਤੇ ਨਜ਼ਰ ਆਉਣੇ ਆ। ਦੂਸਰੇ ਕਿਸੇ ਖਿੱਤੇ ਦੀ ਪ੍ਰੋਬਲਮ ਆ ਐਨਵਾਇਰਮੈਂਟ, ਜਿਵੇਂ ਹੁਣ ਯੂਰਪ ਦਾ ਲਾਰਜ ਹਿੱਸਾ ਤੇ ਜਾਪਾਨ, ਉਹ ਆਪਦਾ ਐਨਵਾਇਰਮੈਂਟ ਬਚਾਉਣਾ ਚਾਹੁੰਦੇ ਆ, ਉਹਨਾਂ ਨੂੰ ਐਂ ਕਿ ਸਾਡਾ ਐਨਵਾਇਰਮੈਂਟ ਚੰਗਾ ਰਵੇ। ਇਸੇ ਤਰੀਕੇ ਯੂਨਾਈਟਿਡ ਸਟੇਟਸ ਆ, ਆਸਟ੍ਰੇਲੀਆ, ਕੈਨੇਡਾ, ਉਹਨਾਂ ਨੂੰ ਐਂ ਅਸੀਂ ਜੋ ਪੈਦਾਵਾਰ ਕਰਦੇ ਆ ਉਹ ਅਸੀਂ ਕਿਸੇ ਵੱਡੀ ਆਬਾਦੀ 'ਚ, ਚੀਨ ਵਰਗੀ ਆਬਾਦੀ 'ਚ ਜਾਂ ਇਸ ਆਬਾਦੀਆਂ 'ਚ ਆਪਾਂ ਇਹ ਦੇ ਸਕਦੇ ਹੋਈਏ। ਸੋ ਹਰ ਏਰੀਏ ਦੇ ਆਪਦੀਆਂ ਪ੍ਰੋਬਲਮਸ ਆ ਤੇ ਆਪਦੀ ਘਾੜਤ ਆ। ਫਰਾਂਸ ਦੇ ਵਿੱਚ ਵੀ ਆਪਣੇ ਵਾਂਗੂ farmers ਹੈਗੇ ਆ ਜਿਹੜੇ ਆਪਦੀ ਇੰਡੀਪੈਂਡੈਂਸ ਰੱਖਣਾ ਚਾਹੁੰਦੇ ਹੈਗੇ।
ਇੰਡੀਆ ਦਾ ਕੀ ਸਟੈਂਡ ਹੈ? ਇੰਡੀਆ ਕੀ ਖੁੱਲ੍ਹ ਕੇ ਹੁਣ ਇਸ ਨੂੰ ਵਿਰੋਧ ਕਰ ਰਿਹਾ ਹੈ W T O ਨੂੰ, ਜਿਹੜਾ W T O ਕਹਿ ਰਿਹਾ ਹੈ? ਕਿਉਂਕਿ ਕੱਲ੍ਹ ਤੋਂ ਅਬੂ ਧਾਬੀ ਦੇ ਵਿੱਚ ਉਹ ਸੈਮੀਨਾਰ ਸ਼ੁਰੂ ਹੋ ਜਾਣੇ ਨੇ, ਕਨਵੈਨਸ਼ਨ ਸ਼ੁਰੂ ਹੋ ਜਾਣੀ ਹੈ, ਤਾਂ ਇੰਡੀਆ ਦਾ ਕੀ ਹੁਣ ਤੱਕ ਦਾ ਸਟੈਂਡ ਨਜ਼ਰ ਆ ਰਿਹਾ?
ਵੇਖੋ, ਇੰਡੀਆ ਦੀ ਜਿਹੜੀ ਪਾਲਿਸੀ ਹੋ ਗਈ, ਫੋਰਨ ਪਾਲਿਸੀ ਹੋ ਗਈ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੰਡੀਆ ਨੇ W T O ਦਾ ਸਿਗਨੇਟਰੀ ਤਾਂ ਬਣਿਆ ਸੀ ਕਿਉਂਕਿ ਧੁਰਾ ਇੱਕ ਰਹਿ ਗਿਆ ਸੀਗਾ। ਹੁਣ ਉਹ ਜਿਵੇਂ ਕਹਿੰਦਾ ਸੀ ਉਵੇਂ ਚੱਲਣਾ ਪੈ ਰਿਹਾ ਸੀ। ਹੁਣ ਉਸ ਉਸ ਸਟਰਕਚਰ ਚੋਂ ਹਿੰਦੁਸਤਾਨ ਫੇਰ ਬਾਹਰ ਨਿਕਲ ਗਿਆ, ਤੇਲ ਲੈਣ ਲੱਗ ਗਿਆ ਰੂਸ ਤੋਂ, ਹੋਰ ਅਮਰੀਕਾ ਨੂੰ ਅੱਖਾਂ ਵਿਖਾਉਣ ਲੱਗ ਗਿਆ, ਤਾਂ ਰਸ਼ੀਆ ਦਾ, ਹਨਾ, ਤਾਂ ਦੁਬਾਰਾ ਉਹ ਉਹੀ ਮਲਟੀ ਮਲਟੀ ਮਲਟੀਪੋਲਰ ਕਿ ਬਹੁਤ ਧੁਰੇ ਦੁਨੀਆ ਦੇ ਬਣਨ ਲੱਗ ਗਏ।
ਯੂਕਰੇਨ ਰਸ਼ੀਆ ਦਾ ਵਿੱਚ ਜੋ ਕਨਫਲਿਕਟ ਹੋਇਆ,
ਜਿਵੇਂ ਚੀਨ ਇੱਕ ਧੁਰਾ ਬਣ ਚੱਲਿਆ, ਇੱਕ ਰੂਸ ਬਣਿਆ ਹੋਇਆ, ਇੱਕ ਯੂ ਐਸ ਏ ਤੇ ਹੈਗਾ ਹੀ ਆ। ਤਾਂ ਭਾਰਤ ਇਹਨਾਂ ਹਾਲਾਤਾਂ 'ਚ W T O ਚੋਂ ਨਿਕਲਣ ਦੇ ਬਹਾਨੇ ਲੱਭ ਰਿਹਾ, ਠੀਕ ਹੈ। ਹੁਣ ਹਾਸੋਹੀਣੀ ਗੱਲ ਇਹ ਹੈ ਕਿ ਜਿਹੜੀ ਗੱਲ ਇਹ ਇੱਥੇ ਕਿਸਾਨ ਕਰ ਰਹੇ ਆ, ਜਿਹੜੀ ਗੱਲ ਕਿਸਾਨ ਲੀਡਰ ਕਹਿ ਰਹੇ ਆ, ਉਹੀ ਤਰਕ ਭਾਰਤ ਦੀ ਸਟੇਟ ਜਾ ਕੇ ਅਬੂ ਧਾਬੀ 'ਚ ਦੇਊਗੀ, ਪਰ ਇੱਥੇ ਗੋਲੀਆਂ ਚਲਾਊਗੀ। ਨਹੀਂ ਤਾਂ ਇਹ ਗੱਲ ਸਾਫ਼ ਕਹਿ ਸਕਦੇ ਕਿ ਵੀ ਦੋਹਰੇ ਮਾਪਦੰਡ ਕਹਿ ਲਓ ਜਾਂ ਕਹਿ ਲਓ ਕਿ ਮੈਨੂੰ ਤਾਂ ਇਹ ਕੋਈ ਸਿਆਣਪ ਨਹੀਂ ਲੱਗਦੀ।
ਦੋਹਰੇ ਮਾਪਦੰਡ ਹੋ ਗਏ।
ਤੁਸੀਂ ਸਮਝਾ ਸਕਦੇ ਹੋ ਆਪਦੇ farmers ਨੂੰ ਕਿ ਵੀ ਆਹ ਪੋਜੀਸ਼ਨ ਆ ਆਪਣੀ, ਆਹ ਹਾਲਾਤ ਆ, ਇਹਦਾ ਮੀਨ ਟਾਈਮ ਹੱਲ ਅਸੀਂ ਹੱਲ ਦਿੰਦੇ ਆ ਤੁਹਾਨੂੰ, ਉਹਦੇ ਤਰੀਕੇ ਹੈ ਕਿ ਵੀ ਆਏਂ ਆਪਾਂ ਹੱਲ ਦੇ ਸਕਦੇ ਆ, ਪਰ ਉੱਥੇ ਤੋੜ ਸਕਦੇ। ਇੱਕ ਤਾਂ ਪਹਿਲਾਂ ਇਹ ਤਰੀਕਾ, ਦੂਸਰਾ ਇੱਕ ਤਰੀਕਾ ਹੋਰ ਆ, ਇਹ ਨਹੀਂ ਕਿ ਭਾਰਤ ਨੇ ਕੀਤਾ ਨਹੀਂ ਕਦੀ। ਐਨ ਪੀ ਟੀ ਦੇ ਹੁੰਦੇ ਹੋਏ ਹੈ ਨਿਊਕਲੀਅਰ ਬੰਬ ਐਕਸਪਲੋਡ ਕੀਤੇ। ਜੇ ਤੁਸੀਂ ਨਿਊਕਲੀਅਰ ਬੰਬ ਐਕਸਪਲੋਡ ਕਰ ਸਕਦੇ ਤਾਂ ਕਹਿ ਦਿਓ ਵੀ ਅਸੀਂ ਤਾਂ ਦੇਤਾ ਵੀ ਸਾਡੇ farmers ਆਹ ਪ੍ਰੋਬਲਮ ਸੀਗੀ, ਅਸੀਂ ਦੇਤਾ, ਠੀਕ ਹੈ ਨਾ। ਸੋ ਇਹ ਕਿਤੇ ਨਾ ਕਿਤੇ ਭਾਰਤ ਵੀ ਜਿਹੜਾ ਭਾਰਤ ਜਿਹੜੇ ਰਾਜ ਕਰ ਰਿਹਾ ਭਾਰਤ ਦੇ ਉੱਤੇ ਇਸ ਟਾਈਮ, ਜਿਹੜੀ ਧਿਰ ਰਾਜ ਕਰ ਰਹੀ ਹੈ, ਉਹਦੀ ਜਿਹੜੀ ਨੀਅਤ ਆ ਉਹ ਇਹਨਾਂ ਭਾਰਤ ਦੇ ਲੋਕਾਂ ਵਾਸਤੇ ਵੀ ਸਾਫ਼ ਨਹੀਂ ਗੀ। ਨਹੀਂ ਤਾਂ ਜੇ ਐਂ ਸਿੰਪਲ ਲੌਜਿਕ ਨਾਲ ਵੇਖੋ ਤਾਂ W T O ਇਸ ਟਾਈਮ ਸਪੈਸ਼ਲੀ ਐਗਰੀਕਲਚਰ ਦੇ ਵਿੱਚ, ਤੇ ਦੂਜੀ ਇੱਕ ਪ੍ਰੋਬਲਮ ਹੋਰ ਆਈ ਵੀ ਹੈ ਸਾਊਥ ਦੇ ਵਿੱਚ, ਉਹਨੂੰ ਫਿਸ਼ਰੀਜ਼ ਦੀ ਪ੍ਰੋਬਲਮ ਆ। ਸੱਤਰ ਪਰਸੈਂਟ ਫਿਸ਼ਰੀਜ਼ ਜਿਹੜੀਆਂ, ਜਿਵੇਂ ਆਪਾਂ ਸੰਘਰਸ਼ ਕਰ ਰਹੇ ਹਾਂ ਇੱਥੇ ਇਹਦੇ ਕਰਕੇ, ਫਿਸ਼ਰੀਜ਼ ਵਾਲੇ ਉਧਰ ਕਰ ਰਹੇ ਆ, ਉਹ ਮੰਗ ਕਰ ਰਹੇ ਆ ਕਿ ਸਾਡੀ ਫਿਸ਼ਿੰਗ ਦੇ ਉੱਤੇ ਵੀ ਸਾਨੂੰ ਸਬਸਿਡੀ ਮਿਲੇ, ਉਹਨੂੰ ਵੀ ਰੋਕ ਰਿਹਾ ਹੈ W T O। ਸੋ ਇਹ ਕਈ ਥਾਵਾਂ ਤੇ ਉਹ ਰੋਕ ਰਹੇ ਆ, ਪਰ ਇਹਦੇ ਵਿੱਚ ਇਹ ਆ ਕਿ ਵੀ ਭਾਰਤ ਜੇ ਚਾਹੇ ਤਾਂ ਕਰ ਸਕਦਾ, ਪਰ ਮੈਨੂੰ ਇਹਦੇ ਵਿੱਚ ਜਿਹੜੀ ਰਾਜ ਕਰ ਰਹੀ ਧਿਰ ਆ ਉਹ ਆਪਦੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਾਂ ਆਪਦੀ ਕਾਰਪੋਰੇਸ਼ਨਸ ਨੂੰ ਅਮੀਰ ਰੱਖਣ ਵਾਸਤੇ ਉਹ ਬਦਨੀਤ ਹੋਈ ਵੀ।
ਜਾਂ ਆਪਾਂ ਇੱਦਾਂ ਕਹਿ ਲਈਏ ਸਰਲ ਸ਼ਬਦਾਂ ਦੇ ਵਿੱਚ, ਜੇਕਰ ਕਿਸੇ ਕਿਸਾਨ ਨੂੰ ਕੋਈ ਆ ਕੇ, ਕਿਉਂਕਿ ਬਹੁਤ ਸਾਰੇ ਹੁੰਦਾ ਮੀਡੀਆ ਵਾਲੇ ਆ ਕੇ ਭੋਲੇ ਭਾਲੇ ਕਿਸਾਨਾਂ ਨੂੰ ਪੁੱਛਣ ਲੱਗ ਜਾਂਦੇ ਕਿ ਤੁਸੀਂ ਦੱਸੋ W T O ਹੈ ਕੀ, ਕਿਉਂ ਤੁਸੀਂ ਵਿਰੋਧ ਕਰ ਰਹੇ ਹੋ? ਤਾਂ W T O ਦਾ ਵਿਰੋਧ ਇਸ ਕਰਕੇ ਕਿਸਾਨ ਕਰ ਰਹੇ ਨੇ ਕਿਉਂਕਿ W T O ਕਹਿੰਦਾ ਕਿ ਕਿਸਾਨਾਂ ਨੂੰ ਸਬਸਿਡੀ ਨਾ ਦਿੱਤੀ ਜਾਵੇ।
ਨਹੀਂ, ਇਹ ਆਪਾਂ ਨਹੀਂ ਕਵਾਂਗੇ। ਆਪਾਂ ਸ਼ਬਦ ਜੇ ਕਹੀਏ ਵੀ ਜੇ ਕਹੀਏ ਕਿ W T O ਦਾ ਵਿਰੋਧ ਕਿਸਾਨ ਇਸ ਕਰਕੇ ਕਰਦਾ ਕਿਉਂਕਿ W T O ਜੇ ਹੁੰਦਾ ਤਾਂ ਬਾਹਰ ਵਾਲਾ ਵੱਡੀਆਂ ਕਾਰਪੋਰੇਟ ਇੱਥੇ ਸਸਤਾ ਮਾਲ ਵੇਚ ਸਕਦੀਆਂ, ਉਹਨਾਂ ਦੇ ਜਿਹੜੇ ਗਲੱਟ ਹੈਗੇ ਆ, ਜਿਹੜੇ ਵਾਧੂ ਫਸਲ ਆ ਜਾਂ ਉਹਨਾਂ ਦੇ ਜਿਹੜੇ ਅਕਾਲ ਆ ਹੈ, ਉਹ ਆਪਣੇ ਤੇ ਅਸਰ ਪਾਉਣ ਲੱਗ ਜਾਂਦੇ ਆ। ਸੋ ਆਪਾਂ ਉਹ ਅਸਰ ਨਾ ਪੈਣ ਦਈਏ, ਠੀਕ ਆ, ਤਾਂ ਇਸ ਕਰਕੇ ਹੋ ਰਿਹਾ। ਸਬਸਿਡੀ ਵੇਖੋ, ਦੁਨੀਆ ਦੇ ਵਿੱਚ ਇਹ ਸਬਸਿਡੀ ਨਾ ਬੜਾ ਆਪਣੇ ਤੇ ਨਾ ਥੋਪਿਆ ਜਾ ਰਿਹਾ ਸ਼ਬਦ ਆ ਕਿ ਸਬਸਿਡੀ ਦਿੰਦੇ ਆ। ਕੋਈ ਸਬਸਿਡੀ ਨਹੀਂ ਮਿਲਦੀ ਕਿਸਾਨ ਨੂੰ। ਜੇ ਸਬਸਿਡੀ ਮਿਲਦੀ ਆ ਕਿਸਾਨ ਨੂੰ ਤਾਂ ਫਾਇਦਾ ਕਿਹਨੂੰ ਹੁੰਦਾ? ਤੁਸੀਂ ਵੇਖੋ, ਆਏਂ ਆ, ਜੇ ਸਬਸਿਡੀ ਮਿਲਦੀ ਆ ਤਾਂ ਇਹ ਤਾਂ ਨਹੀਂ ਨਾ ਉਹਦੀ ਕਣਕ ਬਹੁਤ ਮਹਿੰਗੀ ਵਿਕ ਜਾਂਦੀ ਆ, ਫਿਰ ਕੋਈ ਉਹਨੂੰ ਘਰੇ ਪੈਸੇ ਆ ਜਾਂਦੇ ਐਕਸਟਰਾ। ਨਹੀਂ, ਉਹਦੀ ਕਣਕ ਉਸੇ ਭਾਅ ਚੱਕੀ ਜਾਂਦੀ, ਉਹ ਸਬਸਿਡੀ ਨੂੰ ਕੈਲਕੂਲੇਟ ਕਰਕੇ ਉਹ ਐਮ ਐਸ ਪੀ ਤੈਅ ਹੋ ਰਹੀ ਆ ਉਹਦੀ, ਹੈ ਨਾ। ਉਹ ਸਬਸਿਡੀ ਤਾਂ ਐਕਚੁਅਲੀ ਖਾਣ ਵਾਲੇ ਨੂੰ ਟਰਾਂਸਫਰ ਹੋ ਰਹੀ ਆ। ਜਦੋਂ ਖਾਣ ਵਾਲੇ ਨੂੰ ਟਰਾਂਸਫਰ ਹੋ ਰਹੀ ਆ ਤਾਂ ਤੁਹਾਡੇ ਮੇਰੇ ਫੈਕਟਰੀ ਵਾਲੇ EMPLOYER ਦੇ ਜੇਬ 'ਚ ਜਾ ਰਹੀ ਆ। ਉਹ ਆਏਂ ਆ ਕਿ ਵੀ ਜੇ ਆਪਣਾ ਖਾਣੇ ਦਾ ਬਿੱਲ ਅੱਜ ਮੇਰਾ ਜੇ ਕਰਿਆਨੇ ਦਾ ਬਿੱਲ ਜਾਂ ਗਰੋਸਰੀ ਦਾ ਬਿੱਲ ਹੈ ਇੱਕ ਬੰਦੇ ਦਾ ਪੰਦਰਾਂ ਸੌ ਰੁਪਏ ਮਹੀਨਾ ਹੈ ਜਾਂ ਦੋ ਹਜ਼ਾਰ ਰੁਪਏ ਮਹੀਨਾ ਹੈ ਜਾਂ ਹਜ਼ਾਰ ਰੁਪਏ ਮਹੀਨਾ ਹੈ, ਤਾਂ ਜੇ ਉਹ ਸਬਸਿਡੀ ਖਤਮ ਹੋ ਜੇ ਤਾਂ ਸਡਨਲੀ ਸ਼ੂਟ ਹੋ ਕੇ ਛੇ ਹਜ਼ਾਰ ਹੋ ਜੇ, ਤਾਂ ਅਗਾਂਹ ਫੈਕਟਰੀ ਵਾਲੇ ਨੂੰ ਤਨਖਾਹ ਵੱਧ ਦੇਣੀ ਪਊ ਬੰਦੇ ਤੋਂ ਕੰਮ ਕਰਾਉਣ ਵਾਸਤੇ। ਸੋ ਉਹ ਜਿਹੜੀ ਸਬਸਿਡੀ ਜਿਹਨੂੰ ਕਹਿ ਦਿੰਦੇ ਆ ਕਿ ਕਿਸਾਨਾਂ ਨੂੰ ਸਬਸਿਡੀ ਦੇ ਰਹੇ ਆ, ਕਿਸਾਨਾਂ ਨੂੰ ਕਿਸਾਨਾਂ ਨੂੰ ਸਬਸਿਡੀ ਨਹੀਂ ਜਾ ਰਹੀ ਹੁੰਦੀ। ਉਹ ਸਬਸਿਡੀ ਕਿਸੇ ਨਾ ਕਿਸੇ ਕਾਰਪੋਰੇਟ ਘਰਾਣੇ ਨੂੰ, ਕਿਸੇ ਨਾ ਕਿਸੇ ਵੱਡੇ ਬਿਜ਼ਨਸ ਘਰਾਣੇ ਦੀ ਜੇਬ 'ਚ ਪੈਸਾ ਜਾ ਰਿਹਾ।
ਬਰਾੜ ਸਾਹਿਬ, ਕਿਉਂਕਿ ਅੰਦੋਲਨ ਹੁਣ ਇੱਥੇ ਇਸ ਵੇਲੇ ਜੋ ਤੁਹਾਨੂੰ ਰੂਪਰੇਖਾ ਨਜ਼ਰ ਆ ਰਹੀ ਹੈ, ਇੱਦਾਂ ਲੱਗਦਾ ਕਿ ਇੱਥੇ ਹੀ ਬਹਿ ਕੇ ਇਹਨਾਂ ਦੇ ਵੱਲੋਂ ਲੰਬਾ ਚਲਾਉਣ ਦੀ ਇਸ ਵੇਲੇ ਵਿਉਂਤਬੰਦੀ ਬਣ ਰਹੀ ਹੈ। ਤੁਹਾਨੂੰ ਕੀ ਨਜ਼ਰ ਆਉਂਦਾ, ਇਸ ਅੰਦੋਲਨ ਦੀ ਰੂਪਰੇਖਾ ਕਿਵੇਂ ਸਮਝ ਰਹੇ ਹੋ ਔਰ ਕੀ ਲੱਗਦਾ ਕਿ ਜੇ ਇੱਥੇ ਹੀ ਬੈਠੇ ਰਹੇ, ਚੋਣ ਜਾਬਤਾ ਵੀ ਲੱਗ ਜਾਣਾ ਹੈ, ਤਾਂ ਕੀ ਅੰਦੋਲਨ ਜਿੱਤਿਆ ਜਾ ਸਕਦਾ?
ਵੇਖੋ, ਮੇਰੇ ਹਿਸਾਬ ਨਾਲ ਜਿਹੜਾ ਸਭ ਤੋਂ ਚੈਲੰਜਿੰਗ ਟਾਈਮ ਆਊਗਾ ਅੰਦੋਲਨ ਦਾ ਜਾਂ ਚੁਣੌਤੀ ਭਰਾ ਟਾਈਮ ਆਊਗਾ, ਉਹ ਹੋਊਗਾ ਕਿ ਜਦੋਂ ਇੱਥੇ ਚੋਣ ਜਾਬਤਾ ਲੱਗੂਗਾ। ਪਹਿਲੀ ਗੱਲ ਤਾਂ ਚੋਣ ਜਾਬਤਾ ਲੱਗੂਗਾ, ਉਧਰੋਂ ਦੂਜੀ ਗੱਲ ਹੈ ਕਿ ਕਿਸਾਨ ਦਾ ਸਮਾਂ ਆ ਜਾਊਗਾ ਅਪ੍ਰੈਲ ਮਈ ਦਾ, ਜਦੋਂ ਵੱਧ ਤੋਂ ਵੱਧ ਕੰਮ ਦਾ। ਜਦੋਂ ਨੂੰ ਚੋਣ ਜਾਬਤਾ ਹਟੂਗਾ ਜਾਂ ਖਤਮ ਹੋਊਗਾ, ਨਵੀਂ ਸਰਕਾਰ ਆਊਗੀ, ਹਨਾ, ਉਹ ਹੋਊਗੀ, ਉਹ ਉਹ ਨਵੀਂ ਸਰਕਾਰ ਆਊਗੀ, ਉਹ ਕਿਸ ਤਰੀਕੇ ਨਾਲ ਇਹਨੂੰ ਟੈਕਲ ਕਰਦੀ ਹੈ, ਕੀ ਕਰਦੀ ਹੈ, ਉਹ ਅਲੱਗ ਗੱਲ ਆ, ਉਦੋਂ ਸੰਘਰਸ਼ ਤੇਜ਼ ਕਰਨਾ ਜਾਂ ਕਿਵੇਂ ਕਰਨਾ। ਸੋ ਜਿਹੜਾ ਸਭ ਤੋਂ ਜਿਹੜਾ ਚੁਣੌਤੀਪੂਰਨ ਸਮਾਂ ਹੈ, ਉਹ ਕਿਸਾਨਾਂ ਕਿਸਾਨ ਲੀਡਰਾਂ ਵਾਸਤੇ ਸਮਝ ਲਓ ਇਹ ਕਹਿ ਲਓ ਵੀ ਪੰਦਰਾਂ ਕੁ ਮਾਰਚ ਤੋਂ ਲੈ ਕੇ ਤੇ ਕੋਈ ਜੂਨ ਦੇ ਸ਼ੁਰੂ ਤੱਕ ਜਾਂ ਜੂਨ ਦੇ ਅੱਧ ਤੱਕ ਹੋਊਗਾ, ਕਿਉਂਕਿ ਉਦੋਂ ਕਿਸਾਨ ਨੂੰ ਕੰਮ ਸ਼ੁਰੂ ਹੋ ਜੂ, ਚੋਣ ਜਾਬਤਾ ਆ ਜੂ, ਤਾਂ ਵੀ ਉਹ ਲਿੰਬੋ 'ਚ ਹੋ ਸਕਦੇ ਆ ਕਿ ਉਹ ਕਹਿਣ ਨਹੀਂ। ਪਰ ਵੇਖੋ, ਲੰਬੀਆਂ ਲੜਾਈਆਂ, ਉਹਦੇ ਵਾਸਤੇ ਤੁਹਾਨੂੰ ਇਹ ਸਬਰ ਲੈ ਕੇ ਲੜਨਾ ਪਊ।
ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਜੰਗ ਦੀ ਐਗਜ਼ਾਮਪਲ ਦੇ ਰਹੇ ਸੀਗੇ।
ਜਿਹੜਾ ਕਸ਼ਮੀਰ ਦੀ ਐਕਸਪੀਡੀਸ਼ਨ ਆ, ਹਨਾ ਜੀ, ਤੇ ਉਹਦੇ ਵਿੱਚ ਕੀ ਸੀਗਾ ਕਿ ਅੱਗੋਂ ਬਾਰਿਸ਼ ਦਾ ਸੀਜ਼ਨ ਸੀਗਾ ਤੇ ਹੇਠਲੇ ਸਾਰੇ ਉਹਨਾਂ ਨੇ ਸਬਜੂਗੇਟ ਕਰ ਲਏ ਸੀ। ਜਦੋਂ ਅੱਗੇ ਵੱਧਦੇ ਸੀਗੇ ਤਾਂ ਬਰਸਾਤਾਂ ਹੋਣ ਕਰਕੇ ਵਧਿਆ ਨਹੀਂ ਜਾ ਪਾ ਰਿਹਾ ਸੀ ਤੇ ਅੱਗੋਂ ਮੁਸ਼ਕਲਾਂ ਵੀ ਆ ਰਹੀਆਂ ਸੀ, ਬੰਦੇ ਮਰ ਰਹੇ ਸੀ ਬਹੁਤ ਜ਼ਿਆਦਾ। ਤਾਂ ਉਹਨਾਂ ਨੇ ਫਿਰ ਉਹ ਸਮਾਂ ਕੱਢਿਆ, ਉਹ ਸੱਤ ਅੱਠ ਮਹੀਨੇ ਟ੍ਰੇਨਿੰਗ ਦੇ ਲਏ, ਕੱਪੜੇ ਕਿਹੋ ਜਿਹੇ ਚਾਹੀਦੇ ਆ, ਹਥਿਆਰ ਕਿਹੋ ਜਿਹੇ ਚਾਹੀਦੇ ਆ, ਕਿਹੜੇ ਰਾਹ ਚਾਹੀਦੇ ਹੋਣਗੇ, ਬਾਰਿਸ਼ਾਂ ਰੁਕ ਜਾਣਗੀਆਂ ਤਾਂ ਕਿਹੜੇ ਰਾਹ ਸੁੱਕੇ ਹੋ ਜਾਣਗੇ, ਨਿਕਲ ਜਾਣਗੇ, ਤੇ ਬਰਫ਼ਾਂ ਦੇ ਤੇ ਬਾਰਿਸ਼ਾਂ ਦੇ ਵਿਚਾਲੇ ਉਹਨਾਂ ਨੇ ਹਮਲਾ ਕੀਤਾ ਤੇ ਜੰਗ ਜਿੱਤੀ। ਤਾਂ ਉਹ ਇਹ ਇਹ ਵੀ ਇਹਨਾਂ ਨੂੰ ਜੇ ਚੁਣੌਤੀਆਂ ਦਾ ਸਮਾਂ ਹੈ ਤਾਂ ਇੱਕ ਸੰਭਾਵਨਾਵਾਂ ਦਾ ਵੀ ਸਮਾਂ ਕਿ ਵੇਖੋ, ਇਹ ਸਮਾਂ ਐਸਾ ਹੈ ਜਦੋਂ ਲੋਕ ਸਭਾ ਦੀਆਂ ਚੋਣਾਂ ਹੈ, ਹਰ ਪਾਰਟੀ ਤੁਹਾਡੇ ਦਰਵਾਜ਼ੇ ਆਊਗੀ, ਹਰ ਪਾਰਟੀ ਤੁਹਾਡੇ ਪਿੰਡ 'ਚ ਆਊਗੀ। ਤੁਸੀਂ ਅਵੇਅਰ ਹੈਗੇ ਹੋ ਤਾਂ ਤੁਸੀਂ ਪਿੰਡ ਦੇ ਬਾਹਰ ਲਿਖ ਕੇ ਰੱਖ ਸਕਦੇ ਹੋ, ਇੱਕ ਪਰਚਾ ਬਣਾ ਸਕਦੇ ਹੋ ਜਿਹਦੇ 'ਚ ਇਹ ਕਹਿ ਸਕਦੇ ਹੋ ਕਿ ਭਾਈ ਆਹ ਸਾਈਨ ਮਾਰ, ਫਿਰ ਪਿੰਡ 'ਚ ਵੜਨ ਦੇਵਾਂਗੇ ਕਿ ਹਾਂ ਅਸੀਂ W T O ਦੀ ਨੀਤੀ ਨੂੰ ਅਪੋਜ਼ ਕਰਾਂਗੇ, ਅਸੀਂ ਐਮ ਐਸ ਪੀ ਵਾਲਾ ਕਰਾਂਗੇ, ਅਸੀਂ ਮਜ਼ਦੂਰ ਵਾਸਤੇ ਸੱਤ ਸੌ ਰੁਪਏ ਨਰੇਗਾ ਦਿਹਾੜੀ ਕਰਾਂਗੇ। ਕੁਛ ਪੰਜ ਡਿਮਾਂਡਾਂ, ਇਹਨਾਂ 'ਤੇ ਸਾਈਨ ਮਾਰ, ਅਸੀਂ ਤੇਥੋਂ ਪੁੱਛਾਂਗੇ ਬਾਅਦ 'ਚ ਕਿ ਪਾਰਲੀਮੈਂਟ 'ਚ ਤੂੰ ਇਹ ਬੋਲਿਆ ਕਿ ਨਹੀਂ ਬੋਲਿਆ। ਸੋ ਜਿੱਥੇ ਚੁਣੌਤੀਆਂ ਕਿ ਇਹਨਾਂ ਨੂੰ ਹੋਲਡ ਕਰਨ ਦਾ, ਉੱਥੇ ਇਸ ਸੰਘਰਸ਼ ਦਾ ਰੂਪ ਰੇਖਾ ਨੂੰ ਡਿਫਰੈਂਟ ਕਰਕੇ ਤੇ ਇੱਥੇ ਸੰਘਰਸ਼ ਇਹਨੂੰ ਰੰਗ ਦੂਜਾ ਵੀ ਦਿੱਤਾ ਜਾ ਸਕਦਾ। ਉੱਥੇ ਤੁਸੀਂ ਆਪਦੀਆਂ ਆਈਡੀਆਜ਼ ਦੇ ਉੱਤੇ ਫੋਰਸ ਵੀ ਕਰ ਸਕਦੇ ਹੋ ਕਿ ਤੁਹਾਡੀ ਅੱਜ ਵੋਟ ਦੀ ਲੋੜ ਆ ਉਹਨਾਂ ਨੂੰ, ਤਾਂ ਉਹ ਡਾਕੂਮੈਂਟ ਸਾਈਨ ਕਰਾਉਣੇ ਸ਼ੁਰੂ ਕਰੋ। ਜਿਹੜਾ ਲੀਡਰ ਉਹ ਸਾਈਨ ਕਰਦਾ ਉਹਨੂੰ ਤਾਂ ਪਿੰਡ 'ਚ ਆਉਣ ਦਿਓ, ਜਿਹੜਾ ਨਹੀਂ ਸਾਈਨ ਕਰਦਾ ਉਹਨੂੰ ਰੋਕ ਦਿਓ।
ਜੋ ਪੰਜ ਫਸਲਾਂ ਦੇ ਉੱਤੇ ਪ੍ਰਪੋਜ਼ਲ ਸੀ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਨਾਲ ਨਾਲ ਐਮਐਸਪੀ ਦਾ, ਹਾਲਾਂਕਿ ਜੇ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਐਮਐਸਪੀ ਗਰੰਟੀ ਦੇ ਵਿੱਚ ਦਿੱਤੀ ਜਾਵੇ ਔਰ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਵੀ ਉਹ ਮੰਗ ਕਰਦੇ ਨੇ, ਤਾਂ ਇਹ ਪੰਜ ਵਾਲਾ ਕੀ ਇਹ ਲੋਲੀਪੌਪ ਸੀਗਾ ਜਾਂ ਫਿਰ ਤੁਹਾਨੂੰ ਲੱਗਦਾ ਕਿ ਜੇ ਤੇਈ ਦਾ ਹੁੰਦਾ ਤਾਂ ਫਿਰ ਉਹੀ ਮੰਗ ਇਹਨਾਂ ਦੀ ਪੂਰੀ ਹੋਣੀ ਸੀ?
ਨਹੀਂ, ਉਹ ਜਿਹੜਾ ਸੀਗਾ ਨਾ, ਉਹ ਤਾਂ ਕੰਟਰੈਕਟ ਫਾਰਮਿੰਗ ਦਾ ਇੱਕ ਐਕਟ ਸੀਗਾ ਤੇ ਉਹ ਵੇਖੋ ਜੇ ਤੇਈ ਫਸਲਾਂ ਤੇ ਐਮਐਸਪੀ ਦਿੰਦੀ ਆ ਸਰਕਾਰ ਤਾਂ ਨੈਚੁਰਲੀ ਇੱਕ ਡਿਵਰਸੀਫਿਕੇਸ਼ਨ ਤਾਂ ਆਟੋਮੈਟਿਕਲੀ ਹੋ ਜਾਂਦੀ ਹੈ। ਜੇ ਮੇਰੀ ਥਾਂ ਤੇ ਉੱਥੇ ਮੱਕੀ ਹੁੰਦੀ ਹੋਵੇ ਤੇ ਮੈਨੂੰ ਉਹਦਾ ਐਮਐਸਪੀ ਮਿਲਦੀ ਹੋਵੇ, ਤਾਂ ਨੈਚੁਰਲ ਆ ਮੈਂ ਉੱਥੋਂ ਝੋ- ਝੋਨਾ ਛੱਡ ਦੂੰਗਾ। ਸੋ ਡਿਵਰਸੀਫਿਕੇਸ਼ਨ ਇੱਕ ਨੈਚੁਰਲ ਕਨਸੀਕੁਐਂਸ ਹੋਊਗਾ ਐਮਐਸਪੀ ਗਾਰੰਟੀ ਦਾ। ਹਾਂ, ਜਿਹੜੀ ਚੀਜ਼ ਉਹ ਕਹਿ ਰਹੇ ਆ ਕਿ ਅਸੀਂ ਇੰਨੇ ਤੇ ਖਰੀਦਾਂਗੇ, ਮੇਰਾ ਖਿਆਲ ਉਹਦੀ ਵੀ ਲੋੜ ਆ, ਪਰ ਉਹਦੀ ਡਿਫਰੈਂਟ ਫਾਰਮ 'ਚ ਲੋੜ ਆ। ਉਹਦੇ 'ਚ ਸਾਨੂੰ ਇਹ ਆ ਕਿ ਜਿਵੇਂ ਬਹੁਤ ਐਗਜ਼ਾਮਪਲਸ ਦਿੰਦੇ ਆ, ਅਮੂਲ ਐਂ ਕਰਦਾ, ਫਲਾਨਾ ਬਣਾ ਰਿਹਾ ਨਾ, ਅੱਜ ਕੱਲ੍ਹ ਇਹ ਵੀ ਘੁੰਮ ਰਹੀਆਂ ਗੱਲਾਂ। ਉਹ ਸਟਰਕਚਰਸ ਕਿਹਨੇ ਬਣਾਏ? ਉਹ ਸਰਕਾਰ ਨੇ ਬਣਾਏ ਆ ਨਾ। ਪੰਜਾਬ ਦਾ ਤਾਂ ਤੁਸੀਂ ਮਾਰਕਫੈਡ ਲਾਤੀ ਝੋਨੇ ਖਰੀਦਣ ਨੂੰ। ਤੁਸੀਂ ਮਾਰਕਫੈਡ ਡਿਵੈਲਪ ਕਰੇ, ਭਾਅ ਦੇਵੇ ਬਿਹਤਰ ਕਿਸਾਨ ਦਾ, ਕਿ ਮੇਰੀ ਜੇ ਮੈਂ ਕਿਸਾਨੀ ਕਰਦਾ, ਮੇਰੀ ਕੀ ਮੱਤ ਮਾਰੀ ਆ, ਮੈਂ ਨਹੀਂ ਮਹਿੰਗੀ ਚੀਜ਼ ਵੇਚੂੰਗਾ, ਠੀਕ ਹੈ ਨਾ? ਸੋ ਇਹ ਇਹ ਸਾਰਾ ਕੁਝ ਕਿਸਾਨ ਤੇ ਪਾ ਦੇਣਾ ਬਹੁਤ ਗਲਤ ਆ। ਕਿਸਾਨ ਓਪਰੈਸਡ ਹੈਗਾ, ਪਰ ਉਹਨੂੰ ਓਪਰੈਸਰ ਵਾਂਗੂ ਵਿਖਾਇਆ ਜਾਂਦਾ ਆਏ ਆ, ਜਿਵੇਂ ਮਤਲਬ ਉਹਦੇ ਧੱਕਾ ਉਹਦੇ ਨਾਲ ਹੋ ਰਿਹਾ, ਪਰ ਦਿਖਾਇਆ ਐ ਜਾਂਦਾ ਵੀ ਧੱਕਾ ਉਹ ਕਰ ਰਿਹਾ। ਹਾਂਜੀ, ਸੋ ਇਹ ਬਹੁਤ ਮ- ਮ- ਮੰਦੀ ਮਾੜੀ ਗੱਲ ਆ ਜਾਂ ਹਾਸੋਹੀਣੀ ਹੈ ਕਿ ਟ੍ਰੈਜਡੀ ਆ ਮਤਲਬ ਆਪਣੇ।
ਧੰਨਵਾਦ ਬਰਾੜ ਸਾਹਿਬ, ਬਹੁਤ ਬਹੁਤ ਸਮਾਂ ਦੇਣ ਦੇ ਲਈ। ਤਾਂ AjayPalBrar ਹੋਣੀ ਖਾਸ ਤੌਰ ਦੇ ਉੱਤੇ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੇ ਸੀ, ਤਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਕਿ W T O ਦਾ ਕਿਉਂ ਕਿਸਾਨ ਵਿਰੋਧ ਕਰ ਰਹੇ ਨੇ। ਤਾਂ ਜੇਕਰ ਤੁਹਾਡੇ ਵੀ ਇਹ ਜਾਣਕਾਰੀ ਧਿਆਨ ਦੇ ਵਿੱਚ ਨਹੀਂ ਸੀ, ਤਾਂ ਤੁਹਾਡੇ ਵਾਸਤੇ ਇਹ ਇੰਟਰਵਿਊ ਕੀਤੀ ਗਈ ਸੀ ਕਿ ਕਿ ਤੁਹਾਨੂੰ ਪਤਾ ਚੱਲ ਸਕੇ ਕਿ W T O ਆਖਰ ਹੈ ਕੀ ਔਰ ਕਿਵੇਂ ਇਸ ਦਾ ਨੁਕਸਾਨ ਕਿਸਾਨਾਂ ਨੂੰ ਪਹੁੰਚੇਗਾ। ਕੈਮਰਾ ਪਰਸਨ ਰਿਸ਼ੂ ਨਾਲ ਗਗਨਦੀਪ ਸਿੰਘ, pro Punjab T V.